ਕਾਰਜਕਾਲ ਜਿਹੜੇ ਹੈਗੇ, ਇਹ ਉਹਨਾਂ ਲੋਕਾਂ ਦੇ ਵਧਾਏ ਜਾਂਦੇ ਨੇ ਜਿਨ੍ਹਾਂ ਦੇ ਕੋਈ ਕੰਮ ਪੈਂਡਿੰਗ ਹੋ ਜਾਣ, ਵੀ ਚਲੋ ਇਹਨੂੰ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਦੀ ਐਕਸਟੈਂਸ਼ਨ ਦਿਓ, ਇਹ ਆਪਣੇ ਕੰਮ ਕਰ ਲੈਣਾ, ਲੋਕ ਭਲਾਈ ਦੇ ਕੋਈ ਰਹਿ ਗਏ ਤਾਂ। ਇਹ ਪੁੱਛਣਾ ਚਾਹੁੰਦਾ, ਜਿਨ੍ਹਾਂ ਬੰਦਿਆਂ ਨੇ ਇਸ ਨੂੰ ਐਕਸਟੈਂਸ਼ਨ ਦਿੱਤੀ ਹੈ, ਇਹਨਾਂ ਦਾ ਕੀ ਕਿਰਦਾਰ ਵੇਖ ਕੇ ਐਕਸਟੈਂਸ਼ਨ ਦਿੱਤੀ? ਸਰਕਾਰ ਨੇ ਸਿੱਖਾਂ ਨੂੰ ਜ਼ਲੀਲ ਕਰਨ ਵਾਸਤੇ ਹੋਰ ਤੇ ਇਹਨਾਂ ਡਾਕੂਆਂ ਨੂੰ ਹੋਰ ਪੈਸਾ ਲੁੱਟਣ ਦਾ ਮੌਕਾ ਦੇਣਾ। ਮੈਂ ਪਹਿਲੀ ਵਾਰ ਇਹ ਵੇਖਿਆ ਵੀ ਇਹ ਜਿਹੇ ਕਰੈਕਟਰ ਵਾਲੇ ਬੰਦੇ ਨੂੰ ਐਕਸਟੈਂਸ਼ਨ ਮਿਲੀ ਚਾਹੀਦੀ ਵੀ ਕੌਮ ਹੀ ਰੁੱਸ ਹੈ। ਤੁਸੀਂ ਇੱਕ ਦੋ ਆਦਮੀਆਂ ਪਿੱਛੇ ਕੌਮ ਨੂੰ ਰਸਾ ਰਹੇ ਹੋ। सरकार को इस वक्त जब तक इलेक्शन नहीं होती, एक बोर्ड बनाना चाहिए अच्छे सिखों का। सिखों को बाहर इसमें मेंबर नहीं रखना चाहिए और इनको कोई पावर नहीं होनी चाहिए, ना ये ना ये स्कूल जा सकें या ਕਾਰਜਕਾਲ ਜਿਹੜੇ ਹੈਗੇ, ਇਹ ਉਹਨਾਂ ਲੋਕਾਂ ਦੇ ਵਧਾਏ ਜਾਂਦੇ ਨੇ ਜਿਨ੍ਹਾਂ ਦੇ ਕੋਈ ਕੰਮ ਪੈਂਡਿੰਗ ਹੋ ਜਾਣ, ਵੀ ਚਲੋ ਇਹਨੂੰ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਦੀ ਐਕਸਟੈਂਸ਼ਨ ਦਿਓ, ਇਹ ਆਪਣੇ ਕੰਮ ਕਰ ਲੈਣਾ, ਲੋਕ ਭਲਾਈ ਦੇ ਕੋਈ ਰਹਿ ਗਏ ਤਾਂ। ਜਿਸ ਤਰ੍ਹਾਂ ਮੈਟਰੋ ਦੇ ਚੀਫ ਸਨ ਸ਼੍ਰੀ ਧਰਨ ਜੀ, ਉਹਨਾਂ ਨੇ ਉਹਨਾਂ ਨੂੰ ਸਰਕਾਰ ਨੇ ਦੋ ਤਿੰਨ ਵਾਰੀ ਐਕਸਟੈਂਸ਼ਨ ਦਿੱਤੀ। ਉਹ ਇਸ ਕਰਕੇ ਦਿੱਤੀ ਵੀ ਸ਼੍ਰੀ ਧਰਨ ਜੀ ਦੇ ਕੰਮ ਉਸ ਵਕਤ ਉਹਨਾਂ ਦੀ ਰਿਪਲੇਸਮੈਂਟ ਕੋਈ ਨਹੀਂ ਸੀ ਤੇ ਉਹਨਾਂ ਕੋਲ ਬੜੇ ਜ਼ਰੂਰੀ ਕੰਮ ਸੀ ਮੈਟਰੋ ਦਾ। ਮੈਂ ਇਹ ਪੁੱਛਣਾ ਚਾਹੁੰਦਾ, ਜਿਨ੍ਹਾਂ ਬੰਦਿਆਂ ਨੇ ਇਸ ਨੂੰ ਐਕਸਟੈਂਸ਼ਨ ਦਿੱਤੀ ਹੈ, ਇਹਨਾਂ ਦਾ ਕੀ ਕਿਰਦਾਰ ਵੇਖ ਕੇ ਐਕਸਟੈਂਸ਼ਨ ਦਿੱਤੀ ਹੈ? ਇਹ ਗਾਲਬਨ ਗਾਲਬਨ ਇਹ ਜਿਹੜਾ ਟੋਲਾ ਹੁਣ ਕਾਬਜ਼ ਹੈਗਾ, ਇਹ ਪਿਛਲੇ ਤੇਰਾਂ ਸਾਲ ਤੋਂ ਕਾਬਜ਼ ਹੈਗਾ, ਕਦੀ ਕਿਸੇ ਨਾਲ, ਕਦੀ ਕਿਸੇ ਨਾਲ। ਜਿਸ ਵਕਤ ਗੁਰਦੁਆਰੇ ਦੀ ਕੁਰਸੀ ਮਿਲ ਗਈ, ਉਸ ਬੰਦੇ ਨਾਲ ਰਲ ਗਏ। ਇਹਨਾਂ ਨੇ ਕੀ ਕੰਮ ਐਸਾ ਕੀਤਾ ਹੈ? ਇੱਕ ਕੰਮ ਦਿਖਾਣ ਸੰਗਤਾਂ ਨੂੰ, ਬਸ ਇਹ ਕੰਮ ਕੀਤਾ ਹੈਗਾ, ਇਸ ਵਜ੍ਹਾ ਕਰਕੇ ਸਾਨੂੰ ਐਕਸਟੈਂਸ਼ਨ ਮਿਲੀ ਹੈਗੀ। ਇਹ ਐਕਸਟੈਂਸ਼ਨ ਸਰਕਾਰ ਨੇ ਸਿੱਖਾਂ ਨੂੰ ਜ਼ਲੀਲ ਕਰਨ ਵਾਸਤੇ ਹੋਰ ਤੇ ਇਹਨਾਂ ਡਾਕੂਆਂ ਨੂੰ ਹੋਰ ਪੈਸਾ ਲੁੱਟਣ ਦਾ ਮੌਕਾ ਦੇਣਾ। ਮੈਂ ਪਹਿਲੀ ਵਾਰ ਇਹ ਵੇਖਿਆ ਵੀ ਇਹ ਜਿਹੇ ਕਰੈਕਟਰ ਵਾਲੇ ਬੰਦੇ ਨੂੰ ਐਕਸਟੈਂਸ਼ਨ ਮਿਲੀ ਹੈ ਜ਼ਿੰਦਗੀ ਦੇ ਵਿੱਚ। ਅਸੀਂ ਤੇ ਹੁਣ ਜ਼ਿੰਦਗੀ ਦੇ ਆਖਰੀ ਮੁਕਾਮ ਵਿੱਚ ਬਣਿਆ ਬੜਾ, ਅਸੀਂ ਸੱਠ ਸਾਲ ਹੋ ਗਏ ਨੇ, ਸੱਤਰ ਸਾਲ ਹੋ ਗਏ ਨੇ ਜ਼ਿੰਦਗੀ ਨੂੰ, ਪਿਛਲੀ ਯਾਦ ਹੈਗੀ ਸਾਨੂੰ, ਪਰ ਇਹ ਜੇ ਹਾਲ ਨਹੀਂ ਵੇਖਿਆ ਬਈ ਇੱਕ ਡੁਅਲ ਕਰੈਕਟਰ ਦਾ ਬੰਦਾ ਉਸ ਨੂੰ ਐਕਸਟੈਂਸ਼ਨ ਮਿਲੀ ਹੋਵੇ। ਥੋੜ੍ਹੀ ਜਿਹੀ ਵੀ ਸਰਕਾਰੀ ਅਸੂਲਾਂ 'ਚ ਰੱਤਾ ਜਿੰਨੀ ਵੀ ਕੋਈ ਕਰੈਕਟਰ ਤੇ ਦਾਗ ਹੋਵੇ ਤਾਂ ਉਹਨੂੰ ਐਕਸਟੈਂਸ਼ਨ ਨਹੀਂ ਮਿਲਦੀ, ਰੱਤਾ ਜੀ। ਇੱਥੇ ਤੇ ਦਾਗੋ ਦਾਗ ਹੈਗੇ ਬੰਦੇ, ਸਫਾਈ ਤੇ ਕਿਸੇ ਜਗ੍ਹਾ ਤੇ ਨਜ਼ਰ ਹੀ ਨਹੀਂ ਆ ਰਹੀ। ਸਾਡੇ ਸਕੂਲ ਬਰਬਾਦ ਹੋ ਚੁੱਕੇ ਨੇ, ਕਾਲਜ ਬਰਬਾਦ ਹੋ ਚੁੱਕੇ ਨੇ। ਇਹ ਕਹਿੰਦੇ ਸਨ ਜੀ ਹੋਰ ਪੰਜ ਨਵੇਂ ਸਕੂਲ ਬਣਾਵਾਂਗੇ, ਪੰਜ ਕੀ ਨਵੇਂ ਬਣਾ ਰਹੇ ਸਨ, ਉਹ ਤੇਰਾਂ ਹੀ ਬਰਬਾਦ ਹੋ ਗਏ, ਪੈਸੇ ਖਤਮ ਹੋ ਗਏ, ਤਨਖਾਹਾਂ ਦੇਣ ਜੋਗੀਆਂ ਨਹੀਂ ਰਹੀਆਂ। ਕੱਲ੍ਹ ਮੇਰੀ ਗੱਲ ਹੋ ਰਹੀ ਸੀ, ਇੱਕ ਹਜ਼ਾਰ ਕਰੋੜ ਰੁਪਏ ਦੀ ਇਹਨਾਂ ਦੀ ਦੇਣਦਾਰੀ ਪਹੁੰਚ ਚੁੱਕੀ ਹੈ। ਪੰਜ ਸੌ ਕਰੋੜ ਤੋਂ ਅੱਜ ਤੋਂ ਸਾਲ ਪਹਿਲੇ ਸੀ, ਹੁਣ ਇੱਕ ਹਜ਼ਾਰ ਕਰੋੜ ਤੱਕ ਦੀ ਪਹੁੰਚ ਗਈ ਹੈ, ਵਿਆਜ ਲਗਾ ਲਗਾ ਕੇ। ਕਿੱਥੋਂ ਦੇਣਗੇ? ਗੁਰਦੁਆਰੇ ਵੇਚਣਗੇ? ਗੁਰਦੁਆਰੇ ਦੀਆਂ ਜ਼ਮੀਨਾਂ ਦੇਣਗੇ ਵੇਚਣਗੇ? ਭਾਈ ਲੱਖੀ ਸ਼ਾਹ ਵਣਜਾਰੇ ਦੀ ਜ਼ਮੀਨ ਵੇਚਣਗੇ ਹਿਸਾਰ ਵਾਲੀ? ਉਹ ਭਾਈ ਲੱਖੀ ਸ਼ਾਹ ਵਣਜਾਰੇ ਨੇ ਸਿੱਖਾਂ ਨੂੰ ਦਿੱਤੀ ਹੋਈ ਸੀ ਜਗ੍ਹਾ, ਉਹ ਉਹ ਮਾਲਕ, ਅਸਲੀ ਮਾਲਕ ਭਾਈ ਲੱਖੀ ਸ਼ਾਹ ਵਣਜਾਰਾ ਹੈਗਾ। ਇਹ ਕਰਦੇ ਕੀ ਪਏ ਨੇ? ਮੈਂ ਸਰਕਾਰ ਨੂੰ ਕਹਿਣੀ ਚਾਹਨਾ, ਇਤਨਾ ਨੰਗੇ ਹੋ ਕੇ ਕਿਸੇ ਦੀ ਹਮਾਇਤ ਨਹੀਂ ਕਰਨੀ ਚਾਹੀਦੀ ਵੀ ਕੌਮ ਹੀ ਰੁੱਸ ਹੈ। ਤੁਸੀਂ ਇੱਕ ਦੋ ਆਦਮੀਆਂ ਪਿੱਛੇ ਕੌਮ ਨੂੰ ਰਸਾ ਰਹੇ ਹੋ, ਹੋਰ ਕੀ ਕਰਨਗੇ? ਹੋਰ ਪੈਸੇ ਲੁੱਟਣਗੇ। ਹਜ਼ਾਰ ਕਰੋੜ ਦੀ ਅੱਠ ਮਹੀਨੇ ਬਾਅਦ ਬਾਰਾਂ ਤੇਰਾਂ ਸੌ ਕਰੋੜ ਦੀ ਦੇਣਦਾਰੀ ਹੋ ਜਾਏਗੀ, ਹੋਰ ਤਾਂ ਕੁਝ ਨਹੀਂ ਹੋਏਗਾ। ਕੋਈ ਕਿਲ੍ਹਾ ਤੇ ਇਹਨਾਂ ਨੇ ਬਣਾਉਣਾ ਕੋਈ ਨਹੀਂ। ਪ੍ਰੋਗਰਾਮ ਇਹਨਾਂ ਕੋਲ ਦੱਸੋ ਕੀ ਪ੍ਰੋਗਰਾਮ ਹੈ? ਅੱਛਾ, ਤੁਸੀਂ ਅੱਠ ਮਹੀਨੇ ਦੀ ਤੁਹਾਨੂੰ ਐਕਸਟੈਂਸ਼ਨ ਮਿਲ ਗਈ, what you will do for the community? ਸਿੱਖਾਂ ਵਾਸਤੇ ਕੀ ਕਰੋਗੇ ਤੁਸੀਂ? ਕੌਮ ਵਾਸਤੇ ਕੀ ਕਰੋਗੇ? ਤੇਰਾਂ ਸਾਲ ਵਿੱਚ ਕੌਮ ਵਾਸਤੇ ਕੀ ਕੀਤਾ, ਅਗਲੇ ਅੱਠ ਮਹੀਨੇ ਕੌਮ ਵਾਸਤੇ ਕੀ ਕਰੋਗੇ? ਫਿਰ ਤੇ ਮਜ਼ਾ ਆਇਆ ਨਾ ਜੀ। ਸਿਰਫ ਡਾਂਸ ਕਰਨ ਨਾਲ, ਮਰਾਸੀਆਂ ਵਰਗੇ ਡਾਂਸ ਕਰਨ ਨਾਲ ਨਹੀਂ ਗੱਲ ਬਣਦੀ। ਕਰੈਕਟਰ ਦੱਸੋ, ਪ੍ਰੋਗਰਾਮ ਦੱਸੋ, ਉਹਨਾਂ ਪ੍ਰੋਗਰਾਮਾਂ ਤੇ ਚੱਲਣ ਦੀ ਹਿੰਮਤ ਰੱਖੋ। ਮੇਰਾ ਖਿਆਲ ਇਸ ਤੋਂ ਭ੍ਰਿਸ਼ਟ ਟਾਈਮ, ਇਸ ਤੋਂ ਮਾੜਾ ਟਾਈਮ ਸਿੱਖ ਕੌਮ ਵਾਸਤੇ ਉੱਪਰ ਕਦੀ ਵੀ ਨਹੀਂ ਆਏਗਾ। ਮੈਂ
और जिस तरीके से मामला कोर्ट में चल रहा है, ऐसे में सरकार कार्यकाल बढ़ा सकती है?
बिल्कुल नहीं। सरकार को इस वक्त जब तक इलेक्शन नहीं होती एक बोर्ड बनाना चाहिए अच्छे सिखों का। सिखों को बाहर इसमें मेंबर नहीं रखना चाहिए और इनको कोई पावर नहीं होनी चाहिए, ना ये ना ये स्कूल जा सकें, ना ये किसी कॉलेज जा सकें, ना इनके प्रबंधकों में ये कोई हिस्सेदारी बता सकें।
जब तक सरकार अपनी ईमानदारी ये नहीं बताती, जब इलेक्शन हो जाए फिर ठीक है, जो करना कर ले, पर इस वक्त तक इनका कार्यकाल पूरा हो चुका है, इनकी लूटपाट पूरी हो चुकी है। ये अलहदा बात है उस लूटपाट के एक्सटेंशन देने से सिखों के मन में एक बात आ गई है भी इस लूटपाट में आप हिस्सेदार हो, मत करो ऐसा प्लीज। आपकी छवि है और आपकी पार्टी का इतिहास है, बड़े बड़े महान लोग इस पार्टी में देश को चला सके हैं, ऐसा मत करो। ਬਈ ਤੁਸੀਂ ਚਾਰ ਸਾਲ ਵਿੱਚ ਕੀ ਕੀਤਾ, ਪਿਛਲੇ ਅੱਠ ਸਾਲ ਵਿੱਚ ਕੀ ਕੀਤਾ, ਦਸ ਸਾਲ ਵਿੱਚ ਕੀ ਕੀਤਾ, ਇਹ ਉਹਨਾਂ ਕੋਲ ਪੁੱਛਦੇ। ਕੋਈ ਨਵਾਂ ਸਕੂਲ ਖੁੱਲ੍ਹਿਆ, ਕੋਈ ਨਵੇਂ ਇੰਸਟੀਚਿਊਟ ਖੁੱਲ੍ਹੇ, ਗਰੀਬਾਂ ਵਾਸਤੇ ਪੜ੍ਹਾਈ ਮੁਫਤ ਹੋਈ, ਧਰਮ ਪ੍ਰਚਾਰ ਹੋਇਆ? ਕਿਤਨੇ ਧਰਮ ਪ੍ਰਚਾਰ ਤੁਸੀਂ ਇਹਨਾਂ ਪਿਛਲੇ ਚਾਰ ਸਾਲਾਂ 'ਚ ਕੀਤੇ ਨੇ? ਇੱਕ ਵੀ ਨਹੀਂ। ਸਾਡੇ ਵਕਤ ਅਸੀਂ ਧਰਮ ਪ੍ਰਚਾਰ ਦੀਆਂ ਕਮੇਟੀਆਂ ਬਣਾਈਆਂ ਸਨ, ਉਹ ਜਿਹੜੇ ਪੰਜਾਬ ਦੇ ਪਿੰਡਾਂ ਤੱਕ ਧਰਮ ਪ੍ਰਚਾਰ ਕਰਦੇ ਸਨ। ਤੁਸੀਂ ਤੇ ਦਿੱਲੀ ਦੇ ਮੁਹੱਲਿਆਂ ਤੱਕ ਵੀ ਨਹੀਂ ਗਏ। ਮੁੱਖ ਕਾਰਨ ਜਿਹੜਾ ਹੈਗਾ, ਦੋ ਤਿੰਨ ਕਾਰਨ ਹੁੰਦੇ ਨੇ ਕਮੇਟੀਆਂ ਦੇ ਕਰਨ ਵਾਲੇ। ਪਹਿਲਾ ਕਾਰਨ ਹੁੰਦਾ ਹੈ ਐਜੂਕੇਸ਼ਨ ਦੇਣੀ ਆਪਣੀ ਕੌਮ ਨੂੰ। ਅੱਜ ਕੌਮਾਂ ਉਹੀ ਬਚਣਗੀਆਂ ਜਿਨ੍ਹਾਂ ਦੇ ਪੱਲੇ ਐਜੂਕੇਸ਼ਨ ਹੈਗੀ। ਦੂਸਰਾ ਹੈਗਾ, ਬੜੀ ਸਪਸ਼ਟ ਗੱਲ ਹੈ ਜੀ, ਗੁਰੂ ਨਾਨਕ ਸਾਹਿਬ ਨੇ ਤਾਂ ਇੱਕ ਲਫ਼ਜ਼ ਵਿੱਚ ਗੱਲ ਮੁਕਾ ਦਿੱਤੀ ਸੀ, ਘਰ ਘਰ ਧਰਮਸਾਲ। ਪਰ ਇਹਨਾਂ ਨੇ ਤਾਂ ਧਰਮਸਾਲ ਕੀ ਖੋਲ੍ਹਣੀ ਸੀ, ਉਹਨਾਂ ਨੂੰ ਹੋਟਲ ਬਣਾ ਕੇ ਰੱਖ ਦਿੱਤਾ ਸਰਾਵਾਂ ਨੂੰ, ਮਾੜੇ ਕੰਮਾਂ ਵਾਸਤੇ ਵਰਤਣੇ ਸ਼ੁਰੂ ਕਰ ਦਿੱਤੇ, ਦੋ ਦੋ ਘੰਟੇ ਵਾਸਤੇ ਕਮਰੇ ਦੇਣੇ ਸ਼ੁਰੂ ਕਰਤੇ। ਇਹ ਤਾਂ ਬਿਲਕੁਲ ਥੱਲੜੇ ਲੈਵਲ ਤੇ ਕੌਮ ਨੂੰ ਲਿਆ ਕੇ ਖੜ੍ਹਾ ਕਰ ਦਿੱਤਾ, ਪ੍ਰਬੰਧ ਵਜੋਂ, ਐਜੂਕੇਸ਼ਨ ਵਜੋਂ ਔਰ ਗਰੀਬਾਂ ਦੀ ਸੇਵਾ ਕਰਨ ਵਜੋਂ। ਜਾ ਕੇ ਦੇਖੋ, ਕੋਈ ਡਿਸਪਲਿਨ ਨਹੀਂ, ਕੋਈ ਕੰਮ ਨਹੀਂ, ਕੋਈ ਪ੍ਰੋਜੈਕਟ ਨਹੀਂ, ਬਸ ਇੱਕੋ ਹੀ ਪ੍ਰੋਜੈਕਟ ਹੈ, ਗੁਰਪੁਰਬ ਕੋਈ ਮਨਾਉਂਦਾ, ਇਹ ਪਾਰਟੀਸਪੇਟ ਕਰਦੇ ਨੇ। ਚਾਹੀਦਾ ਹੈਗਾ ਗੁਰ ਹਰ ਸਾਰੇ ਗੁਰਪੁਰਬ, ਭਾਵੇਂ ਸ਼ਹੀਦੀ ਹੈਗੇ, ਭਾਵੇਂ ਪ੍ਰਕਾਸ਼ ਦਿਹਾੜੇ ਹੈਗੇ, ਉਹ ਸਿੱਖ ਕੌਮ ਨੂੰ ਆਪ ਮਨਾਉਣੇ ਚਾਹੀਦੇ ਨੇ। ਔਰ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਸਾਹਿਬਜ਼ਾਦੇ ਬਾਲ ਨਹੀਂ ਹੈਗੇ ਸਨ, ਬਾਲਾਂ ਦੇ ਵਿੱਚ ਇਤਨੀ ਹਿੰਮਤ ਨਹੀਂ ਹੁੰਦੀ ਵੀ ਪੰਜ ਸਾਲ ਦੀ ਉਮਰ ਦੇ ਵਿੱਚ ਜਿੰਦਾ ਦੀਵਾਰ ਦੇ ਵਿੱਚ ਚੁਣੇ ਜਾਣ। ਉਹ ਤਾਂ ਪਹਿਲੀ ਇੱਟ ਰੱਖਦੇ ਹੀ ਚੀਕ ਚਿਹਾੜਾ ਪਾ ਦਿੰਦਾ ਹੈ। ਦੱਸੋ, ਕੋਈ ਪੰਜ ਸਾਲ ਦਾ ਮੁੰਡਾ ਹੈ ਤਾਂ ਹੋਏਗਾ ਤਿਆਰ? ਪਹਿਲੀ ਇੱਟ ਰੱਖੋਗੇ, ਮਾਰ ਮਾਰ ਕੇ ਚੀਕਾਂ, ਮਾਰ ਮਾਰ ਕੇ ਮਾਂ ਨੂੰ ਆਵਾਜ਼ਾਂ, ਉਹ ਤੇ ਅਸਮਾਨ ਫਾੜ ਕੇ ਰੱਖ ਦੇਗਾ। ਕਿਤਨੇ ਸ਼ਾਂਤਮਈ ਤਰੀਕੇ ਨਾਲ ਸਾਹਿਬਜ਼ਾਦਿਆਂ ਨੇ ਸ਼ਹੀਦੀ ਨੂੰ ਗਲੇ ਲਗਾਇਆ। ਤੁਹਾਨੂੰ ਹਾਲੇ ਵੀ ਨਹੀਂ ਸਮਝ ਆ ਰਹੀ, ਬਾਲ ਦਿਵਸ, ਬਾਲ ਦਿਵਸ। ਅਸਲ ਦੇ ਵਿੱਚ ਇਹ ਬਾਬਿਆਂ ਦਾ ਦਿਵਸ ਹੈ ਜੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਬੱਚਾ ਕਹਿਣਾ ਬੜੀ ਮੂਰਖਤਾ ਹੈਗੀ। ਔਰ ਫਿਰ ਯਕ ਨਾ ਸ਼ੁੱਧ ਦੋ ਸ਼ੁੱਧ ਦਿਨ ਇਹ ਕਮੇਟੀ ਨੂੰ ਮਨਾਉਣਾ ਚਾਹੀਦਾ ਹੈ। You are meant for this. ਪ੍ਰਬੰਧ ਦੇ ਉੱਪਰ ਤੁਸੀਂ ਇਸੀ ਕਰਕੇ ਆਏ ਹੋ। ਗੁਰਪੁਰਬ ਸਾਰੇ ਤੁਸੀਂ ਮਨਾਉਣੇ ਨੇ, ਉਹਨਾਂ ਨੇ ਮਹਿਮਾਨਾਂ ਜਿੱਕਣ ਆਉਣਾ ਤੇ ਆ ਕੇ ਸ਼ਿਰਕਤ ਹੋ ਕੇ ਸਾਡੀ ਸਟੇਜ ਤੇ ਬੈਠਣ, ਉਹਨਾਂ ਦਾ ਸਵਾਗਤ ਤੁਸੀਂ ਕਰ ਸਕਦੇ ਹੋ। ਪਰ ਇਹ ਨਹੀਂ ਹੈਗੇ ਸੰਬੰਧ ਇਤਿਹਾਸ ਦਾ ਸਾਡੇ ਨਾਲ ਹੋਵੇ, ਦਸਮ ਪਾਤਸ਼ਾਹ ਨਾਲ ਹੋਵੇ, ਤੇ ਤੁਸੀਂ ਮਨਾਓ ਤੇ ਅਸੀਂ ਮੁੱਛਾਂ ਨੂੰ ਤਾਅ ਦੇ ਕੇ ਉਹਨਾਂ ਦੇ ਜਾ ਕੇ ਸਟੇਜਾਂ ਤੇ ਬਹਿ ਜਾਈਏ ਤੇ ਇਹ ਨਾ ਦੱਸ ਸਕੀਏ ਬਈ ਸਾਹਿਬਜ਼ਾਦੇ ਹੈ ਕੌਣ ਸਨ, ਇਹਨਾਂ ਨੇ ਸ਼ਹੀਦੀ ਕਿਸ ਵਾਸਤੇ ਦਿੱਤੀ, ਕਿਸ ਤਰ੍ਹਾਂ ਦੀ ਦਿੱਤੀ। ਇਸ ਤੋਂ ਜ਼ਾਲਮਾਨਾ ਤਰੀਕਾ ਹੋ ਸਕਦਾ ਹੈ ਬਈ? ਸੱਚਾ ਪਾਤਸ਼ਾਹ, ਅੱਜ ਵੀ ਇਹਨਾਂ ਬਾਰੇ ਗੱਲ ਕਰੋ ਤੇ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਨੇ, ਪਰ ਇਹ ਡੱਡੂਆਂ ਜਿੱਕਣ ਅੱਖਾਂ ਪਟਰ ਪਟਰ ਕੇ ਦੇਖਣਗੇ। ਨਾ ਇਹਨਾਂ ਦੇ ਅੱਖਾਂ 'ਚ ਅੱਥਰੂ ਆ ਗਏ, ਨਾ ਇਹਨਾਂ ਦੇ ਮਨ ਦੇ ਵਿੱਚ ਅਫਸੋਸ ਹੈਗਾ। ਬਸ ਇੱਕੋ ਹੀ ਖੁਸ਼ੀ ਹੈ, ਸਰਕਾਰੀ ਅਹੁਦੇਦਾਰਾਂ ਨਾਲ ਫੋਟੋ ਖਿਚਾਉਣ ਦੀ। ਕੱਲ੍ਹ ਸਵੇਰੇ ਫੋਟੋ ਆਏਗੀ, ਬੜੀ ਸਾਡੀ ਗੱਲਬਾਤ ਬਣ ਜਾਏਗੀ ਤੇ ਪੁਲਿਸ ਵਾਲਿਆਂ ਨੂੰ ਅਸੀਂ ਡਰਾ ਸਕਾਂਗੇ ਵੀ ਸਾਡੇ ਖਿਲਾਫ ਚੋਰੀ ਚਕਾਰੀ ਦੇ ਕੇਸ ਨਾ ਨੋਟ ਕਰਨਾ। ਸਾਡਾ ਜਿਹੜਾ ਹੈਗਾ ਅੱਜ ਪਹੁੰਚ ਜਿਹੜੀ ਹੈ ਸਰਕਾਰੀ ਦਰਬਾਰੇ ਉੱਪਰ ਹੈਗੀ। ਇਸ ਤੋਂ ਵੱਧ ਹੋਰ ਕੋਈ ਗੱਲ ਨਹੀਂ। ਇਸ ਤਰ੍ਹਾਂ ਬਿਹਤਰ ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਕੋਲ ਦੱਸੋ ਵੀ ਤੁਸੀਂ ਚਾਰ ਸਾਲ ਦੇ ਵਿੱਚ ਕੌਮ ਦੇ ਭਲੇ ਲਈ ਤੁਸੀਂ ਕੀ ਕੀਤਾ।